Jan Hetaishi, TRP नहीं, भरोसा आपका।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਚਰਨ ਸਨ ਆਫ ਸ਼੍ਰੀ ਬਿੱਲੂ ਰਾਮ, ਪਿੰਡ ਕਰੀਮਨਗਰ, ਡਿਸਟ੍ਰਿਕਟ ਪਟਿਆਲਾ, ਪਾਤੜਾਂ ਤੋਂ, ਹਲਕਾ ਸ਼ੁਤਰਾਣਾ ਤੋਂ ਆ ਜੀ। ਸਾਡੇ ਪਿੰਡ ਦੇ ਵਿੱਚ ਜੀ ਮੌਜੂਦਾ ਐਮਐਲਏ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ। ਚੋਣਾਂ ਹੋ ਰਹੀਆਂ ਨੇ ਜੀ ਪਿੰਡ ਦੇ ਵਿੱਚ, ਪੰਚਾਇਤੀ ਚੋਣਾਂ ਨੇ। ਹਰੇਕ ਹੀ ਬੰਦੇ ਨੂੰ ਰਾਈਟਸ ਨੇ ਭਈ ਉਹ ਅੱਗੇ ਹੋ ਕੇ ਆਪਣੇ ਇਲੈਕਸ਼ਨ ਲੜ ਸਕਦੇ ਨੇ। ਸਰਬਸੰਮਤੀ ਨਾਲ ਜੇ ਬਣਦੀ ਆ ਤਾਂ ਸਾਨੂੰ ਖੁਸ਼ੀ ਆ ਵੀ ਸਰਬਸੰਮਤੀ ਨਾਲ ਸਾਡੇ ਪਿੰਡ ਦਾ ਸਰਪੰਚ ਬਣੇ। ਲੇਕਿਨ ਪਰ ਸਾਡਾ ਪਿੰਡ ਹੈ ਜਿਹੜਾ ਸਰਬਸੰਮਤੀ ਨਹੀਂ ਕਰਨਾ ਚਾਹੁੰਦਾ, ਉਹ VOTING ਕਰਵਾਉਣਾ ਚਾਹੁੰਦਾ ਹੈ ਲੋਕਤੰਤਰ ਦੇ ਹਿਸਾਬ ਨਾਲ। ਲੇਕਿਨ ਕੀ ਹੋ ਰਿਹਾ ਹੈ, ਜਿੱਥੋਂ ਦਾ ਸਾਡਾ ਐਮਐਲਏ ਆ, ਉਹ ਤਾਨਾਸ਼ਾਹੀ ਕਰ ਰਿਹਾ ਆ, ਜ਼ਬਰਦਸਤੀ ਕਰ ਰਿਹਾ ਆ।
ਕੀ ਨਾਮ ਐਮਐਲਏ ਦਾ?
ਐਮਐਲਏ ਦਾ ਨਾਮ ਜੀ ਕੁਲਵੰਤ ਸਿੰਘ ਬਾਜੀਗਰ, ਹਲਕਾ ਸ਼ੁਤਰਾਣਾ ਤੋਂ ਆ ਜੀ। ਉਹ ਕੀ ਕਰ ਰਿਹਾ ਜੀ, ਉਹਨੇ ਇੱਕ ਦਿਨ ਪਹਿਲਾਂ ਅਨਾਉਂਸਮੈਂਟ ਕੀਤੀ ਵੀ ਸਰਬਸੰਮਤੀ ਨਾਲ ਆਪਾਂ ਸਰਪੰਚ ਚੁਣਨਾ ਆ ਤੇ ਮੇਰੇ ਘਰੇ ਇਕੱਠ ਕਰੋ, ਔਰ ਸਾਰਾ ਪਿੰਡ ਉਹਦੇ ਘਰ ਪਹੁੰਚੇ ਜੀ, ਜਿਹੜੇ ਕਿ ਮੇਨ ਮੇਨ ਘਰ ਸੀ। ਬਾਕੀ ਸਾਰਾ ਪਿੰਡ ਉਹਦੇ ਘਰੇ ਨਹੀਂ ਪਹੁੰਚਿਆ, ਅੱਧਾ ਕੁ ਪਿੰਡ ਉਹਦੇ ਘਰ ਪਹੁੰਚਿਆ, ਜਿਹੜੇ ਮੇਨ ਉਹਦੇ ਬੰਦੇ ਸੀ। ਉਹਨਾਂ ਨੇ ਕੀ ਕੀਤਾ ਜੀ, ਕਿਸੇ ਨੂੰ ਆਪਣਾ ਪੱਖ ਨਹੀਂ ਰੱਖਣ ਦਿੱਤਾ। ਕੋਈ ਵੀ ਬੰਦਾ ਉਹਦੇ ਪੱਖ 'ਚ ਜਿਹੜਾ ਬੋਲਿਆ ਆ, ਉਹ ਬੰਦੇ ਬੋਲੇ ਨੇ ਜਿਹੜੇ ਉਹਦੇ ਰਿਲੇਟਿਵ ਸੀ, ਹੋਰ ਕਿਸੇ ਬੰਦੇ ਨੂੰ ਉਹਨਾਂ ਨੇ ਬੋਲਣ ਨਹੀਂ ਦਿੱਤਾ। ਉਹਨਾਂ ਨੇ ਕੀ ਕੀਤਾ ਜੀ, ਧੱਕੇ ਨਾਲ ਹੀ ਆਪਣੇ ਭਰਾ ਨੂੰ, ਜੰਗੀਰ ਰਾਮ ਉਰਫ ਬਿੱਲਾ, ਉਹਨੂੰ ਉਹਨਾਂ ਨੇ ਸਰਪੰਚ ਘੋਸ਼ਿਤ ਕਰਤਾ। ਅਸੀਂ ਜੀ ਉਹਦੇ ਬਿਲਕੁਲ ਖਿਲਾਫ ਹਾਂ ਔਰ ਅਸੀਂ ਸਰਬਸੰਮਤੀ ਨਹੀਂ ਮੰਨਦੇ ਉਹਨੂੰ। ਜੇ ਸਰਬਸੰਮਤੀ ਕਰਵਾਉਣੀ ਆ ਤੇ ਸਾਡੇ ਸਾਰੇ ਪਿੰਡ ਦੇ ਵਿੱਚੋਂ ਜੀ ਕਿਸੇ ਸਾਂਝੀ ਥਾਂ ਤੇ ਇਕੱਠ ਕਰੇ। ਉਹ ਜੋ ਵੀ ਪਿੰਡ ਦਾ ਕਲੂ ਹੋਏਗਾ, ਜੋ ਪਿੰਡ ਦੀ ਗੱਲਬਾਤ ਹੋਏਗੀ, ਜੋ ਪਿੰਡ 'ਚ ਜਿਹਨੂੰ ਸਾਹਮਣੇ ਕਰਨਗੇ, ਜਿਹਨੂੰ ਪਿੰਡ ਸਰਬਸੰਮਤੀ ਨਾਲ ਬਣਾਏਗਾ, ਅਸੀਂ ਜੀ ਉਹਦੇ ਨਾਲ ਬਿਲਕੁਲ ਖੜਾਂਗੇ। ਜੇ ਉਹ ਜ਼ਬਰਦਸਤੀ ਕਰ ਰਿਹਾ ਆ ਤੇ ਅਸੀਂ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਇਹ ਅਨਾਉਂਸਮੈਂਟ ਪਿੰਡ ਦੇ ਵਿੱਚ ਹੋਈ ਸੀ, ਜਿਹੜਾ ਇਕੱਠ ਹੋਇਆ ਤੁਸੀਂ ਗੱਲ ਕਰ ਰਹੇ ਹੋ, ਤੇ ਫੋਟੋਆਂ ਤਸਵੀਰਾਂ ਜਾਰੀ ਕਰਤੀਆਂ ਸਰਪੰਚ ਜੀ?
ਹਾਂਜੀ ਸਰ ਜੀ, ਮੇਰੇ ਕੋਲ ਔਨ ਰਿਕਾਰਡ ਹੈ ਸਾਰਾ ਕੁਝ ਜੀ। ਉਹਨਾਂ ਨੇ ਇੰਸਟਾ ਤੇ ਪਾ ਰੱਖੀ ਆ।
ਦਿਖਾਓਗੇ ਮਾੜਾ ਫੋਟੋਆਂ ਜੀ?
ਹਾਂ ਸਰ, ਮੈਂ ਦਿਖਾਣਾ ਹੈ। ਉਹਨਾਂ ਨੇ ਇੰਸਟਾ ਤੇ ਪਾ ਰੱਖਿਆ ਆ। ਔਰ ਤੁਸੀਂ ਦੇਖੋ ਸਰ, ਪਹਿਲੀ ਗੱਲ ਤਾਂ ਮੈਂ ਇਸ ਬੰਦੇ ਤੇ ਦੇਖਣਾ ਚਾਹੁੰਦਾ ਜੀ, ਇਸ ਬੰਦੇ ਨੇ ਸਾਡਾ ਪਿੰਡ ਦਾ ਸਰਪੰਚ ਚੁਣਿਆ ਔਰ ਇਹ ਬੰਦਾ ਥੱਲੇ ਕੀ ਲਿਖ ਰਿਹਾ ਆ, ਇਹਨੂੰ ਜ਼ੂਮ ਕਰਕੇ ਦੇਖੋ। ਇਹ ਲਿਖ ਰਿਹਾ ਆ ਵੀ "हम जो खेल खेलते हैं वो किसी के खेल किसी के समझ नहीं आता।" ਜਾਣੀ ਕਿ ਜੀ ਪਿੰਡ ਦੇ ਨਾਲ ਖੇਲ ਖੇਲ ਰਹੇ ਨੇ, ਖਿਲਵਾੜ ਕਰ ਰਹੇ ਨੇ ਪਿੰਡ ਦੇ ਨਾਲ। ਇਸ ਬੰਦੇ ਨੇ ਧੱਕਾਸ਼ਾਹੀ ਕੀਤੀ ਹੈ ਜੀ ਐਮਐਲਏ ਦੇ ਨਾਲ ਰਲ ਕੇ। ਮੈਂ ਤੁਹਾਨੂੰ ਜੀ ਹੋਰ ਉਹਨਾਂ ਦੀ ਦਿਖਾਣਾ। ਆਹ ਦੇਖੋ ਜੀ, ਜਿਹੜੇ ਪਿੰਡ ਦੇ ਮੇਨ ਬੰਦੇ ਨੇ, ਜਿਹੜੇ ਕਿ ਪਹਿਲੇ ਸਾਬਕਾ ਸਰਪੰਚ ਰਹਿ ਚੁੱਕੇ ਨੇ, ਉਹ ਜਿਨ੍ਹਾਂ ਨੂੰ ਖਤਰਾ ਆ ਵੀ ਕੱਲ੍ਹ ਨੂੰ ਆਉਣ ਵਾਲੀ ਸਰਕਾਰਾਂ ਕੋਈ ਹੋਰ ਆ ਗਈ ਜਾਂ ਕੋਈ ਹੋਰ ਸਰਪੰਚ ਆ ਗਿਆ, ਵੀ ਸਾਨੂੰ ਡਰ ਹੋਵੇ ਵੀ ਸਾਡਾ ਕੋਈ, ਜਿਹੜੀਆਂ ਪਿੰਡ ਪਿਛਲੀਆਂ ਸਰਕਾਰਾਂ ਨੇ ਜਿੰਨੀਆਂ ਸਾਨੂੰ ਗ੍ਰਾਂਟਾਂ ਦਿੱਤੀਆਂ ਨੇ, ਸਾਡੇ ਪਿੰਡ ਦੇ ਵਿੱਚ ਕੋਈ ਨਹੀਂ ਪਹੁੰਚੀ। ਬਸ ਅਸੀਂ ਉਸੇ ਤੇ ਮੁੱਦਾ ਉਠਾਉਣਾ ਚਾਹੁੰਦੇ ਹਾਂ ਜੀ, ਭਾਈ ਪਿਛਲਾ ਜਿਹੜਾ ਰਿਕਾਰਡ ਹੈ ਅਸੀਂ ਉਹ ਸਾਹਮਣੇ ਲਿਆਵਾਂਗੇ।
ਪਰ ਸਰਬਸੰਮਤੀ
ਨੋਮੀਨੇਸ਼ਨ ਪ੍ਰਕਿਰਿਆ ਲਈ ਆਪਣੇ ਕਾਗਜ਼ ਪੱਤਰ ਤਿਆਰ ਕੀਤੇ?
ਹਾਂ ਸਰ ਜੀ, ਮੈਂ ਬਿਲਕੁਲ ਤਿਆਰ ਹਾਂ, ਪਰ ਮੈਂ ਪਹਿਲਾਂ ਮਾਨਯੋਗ ਹਾਈ ਕੋਰਟ ਤੋਂ ਮੈਂ ਪਰਮਿਸ਼ਨ ਲਈ ਆ, ਉਹ ਮੇਰੀ ਕੱਲ੍ਹ ਨੂੰ ਸੁਣਵਾਈ ਆ। ਮੈਂ ਬਿਨਾਂ ਮਾਨਯੋਗ ਹਾਈ ਕੋਰਟ ਤੋਂ ਕੁਛ ਨਹੀਂ ਕਰਾਂਗਾ। ਮਾਨਯੋਗ ਹਾਈ ਕੋਰਟ ਜੋ ਮੈਨੂੰ ਕਹੇਗਾ ਤੇ ਮੈਂ ਉਸ ਦੇ ਹਿਸਾਬ ਨਾਲ, ਲੋਕਤੰਤਰ ਦੇ ਹਿਸਾਬ ਨਾਲ, ਜੋ ਮਾਨ ਸਾਹਿਬ, ਜੋ ਸਾਡੇ ਸੀਐਮ ਨੇ ਮਾਨਯੋਗ, ਅਗਰ ਉਹ ਕਹਿਣਗੇ ਭਾਈ ਸਰਬਸੰਮਤੀ ਕਰੋ, ਅਸੀਂ ਪਿੰਡ ਦਾ ਸਾਂਝੀ ਬੰਦਾ ਚੁਣਾਂਗੇ, ਜੇ ਉਹ ਕਹਿਣਗੇ VOTING ਹੋਣੀ ਚਾਹੀਦੀ, ਅਸੀਂ VOTING ਕਰਾਂਗੇ।
ਸੋ ਕੱਲ੍ਹ 2 ਕਰੋੜ ਦੇ ਮਾਮਲੇ ਵਿੱਚ ਵੀ ਐਕਸ਼ਨ ਸਰਕਾਰ ਨੇ ਬੜਾ ਵਧੀਆ ਐਕਸ਼ਨ ਲਿਆ, ਕੋਈ ਬੋਲੀ ਲਾ ਰਿਹਾ ਸਰਪੰਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਗਵੰਤ ਮਾਨ ਨੂੰ?
ਸਰ ਜੀ, ਮੈਂ ਭਗਵੰਤ ਮਾਨ ਨੂੰ ਕਹਿਣਾ ਵੀ ਤੁਹਾਡੇ ਚੁਣੇ ਹੋਏ ਬੰਦੇ ਨੇ ਜਿਹੜੇ, ਭਗਵੰਤ ਮਾਨ ਨੇ ਕਿਹਾ ਸੀ ਬਦਲਾਅ ਹੋਏਗਾ, ਜੇ ਇੱਦਾਂ ਦਾ ਬਦਲਾਅ ਹੈ ਜੀ ਫਿਰ ਸਾਨੂੰ ਨਹੀਂ ਚਾਹੀਦਾ। ਜਿਹੜੇ ਬੰਦੇ ਬੋਲੀਆਂ ਲਾ ਰਹੇ ਨੇ, 2 ਕਰੋੜ ਜਿਹੜਾ ਬੰਦਾ ਅੱਜ ਲਾ ਰਿਹਾ ਆ ਤੇ ਕੱਲ੍ਹ ਨੂੰ 2 ਕਰੋੜ ਕਿੱਥੋਂ ਪਾਏਗਾ? ਗੌਰਮੈਂਟੋਂ ਕੱਢੇਗਾ, ਗ੍ਰਾਂਟਾਂ ਖਾਏਗਾ। ਸਾਡੇ ਪਿੰਡ ਦੇ ਖੁਦ ਐਮਐਲਏ ਨੇ ਕਿਹਾ ਜੀ ਵੀ ਮੈਂ ਇੱਕ ਕਿੱਲਾ ਦਿੱਤਾ ਸੀ ਜਦੋਂ ਪਹਿਲਾਂ ਸਰਪੰਚਾਂ 'ਚ ਖੜ੍ਹਿਆ ਸੀ, ਸਰਪੰਚੀ ਜਦੋਂ ਉਹਨੇ ਲਈ ਸੀ, ਉਹ ਕਹਿੰਦਾ ਸੀ ਮੈਂ ਪਿੰਡ ਨੂੰ ਗ੍ਰਾਂਟ ਦੇਵਾਂਗਾ, ਗ੍ਰਾਂਟ ਮਿਲੇ ਨਾ ਮਿਲੇ ਮੈਂ ਗਰਾਊਂਡ ਦੇਵਾਂਗਾ। ਉਹਨੇ ਕਿੱਲਾ ਅੱਜ ਤੱਕ ਨਹੀਂ ਦਿੱਤਾ। ਔਰ ਕੱਲ੍ਹ ਉਹਨੇ ਪੰਚਾਇਤ 'ਚ ਕਿਹਾ ਵੀ ਉਹ ਕਿੱਲੇ ਦੇ ਵਿੱਚ 20 ਲੱਖ ਦੀ ਮਿੱਟੀ ਪੈਂਦੀ ਆ, ਜਿਹੜਾ ਬੰਦਾ ਉਹਨੂੰ ਉਹਦੇ ਵਿੱਚ ਮਿੱਟੀ ਪਾ ਦੇਗਾ ਤਾਂ ਉਹਨੂੰ ਮੈਂ ਸਰਪੰਚ ਬਣਾ ਦਾਂਗਾ। ਇਹਦਾ ਮਤਲਬ ਵੀ ਐਮਐਲਏ ਸ਼ਰੇਆਮ ਕਹਿ ਰਿਹਾ ਵੀ 20 ਲੱਖ ਰੁਪਏ ਦਿਓ। ਅਸੀਂ ਜੀ ਉਹਦੇ ਬਿਲਕੁਲ ਬਰਖਲਾਫ ਹਾਂ। ਔਰ ਉਹਦਾ ਜਿਹੜਾ ਪੀਏ ਆ ਸਤਪਾਲ ਜੀ, ਪਰਸਨਲ ਪੀਏ ਰੱਖਿਆ ਹੋਇਆ ਉਹਨੇ, ਜਿਹੜਾ ਕਿ ਉੱਥੇ ਬੀਓ, ਬਿਊਰੋ ਦਫ਼ਤਰ ਦੇ ਵਿੱਚ ਬੀਓ ਆ, ਉਹ ਜੀ ਬਿਲਕੁਲ ਤਾਨਾਸ਼ਾਹੀ ਕਰ ਰਿਹਾ ਆ। ਮੇਰੇ ਕੋਲ ਵੀਡੀਓ ਆ ਜੀ, ਉਹਨਾਂ ਨੇ ਕੱਲ੍ਹ ਬਿਊਰੋ ਦਫ਼ਤਰ ਦਾ ਗੇਟ ਲਾਤਾ, ਕਿਸੇ ਨੂੰ ਉਹਨੇ ਐਂਟਰ ਨਹੀਂ ਕਰਨ ਦਿੱਤਾ। ਮੈਂ ਉਹ ਵੀਡੀਓ ਤੁਹਾਨੂੰ ਦਿਖਾਉਣਾ ਚਾਹੁੰਦਾ ਆ ਕਿ ਕੱਲ੍ਹ ਸਾਡੇ ਪਿੰਡ ਦੀ ਪੰਚਾਇਤ ਗਈ ਸੀ ਸਿਕਿਉਰਿਟੀ ਭਰਨ ਵਾਸਤੇ, ਉਹਨਾਂ ਨੇ ਬਾਹਰੋਂ ਗੇਟ ਲਾਤਾ ਬਿਊਰੋ ਦਫ਼ਤਰ ਦਾ, ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ। ਮੈਂ ਕਹਿੰਦਾ ਜੀ ਬਿਊਰੋ ਦਫ਼ਤਰ ਨੂੰ ਕਿਸ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਆ? ਕਿਸ ਕੋਰਟ ਵੱਲੋਂ ਇਹਨਾਂ ਕੋਲ ਅਧਿਕਾਰ ਹੈ ਜਾਂ ਕਿਸ ਅਫਸਰ ਨੇ ਅਧਿਕਾਰ ਦਿੱਤਾ ਵੀ ਬਿਊਰੋ ਦਫ਼ਤਰ ਦਾ ਬੂਹਾ ਲਾ ਦੇਣਾ? ਬਿਊਰੋ ਦਫ਼ਤਰ ਕੀ ਇਹਨਾਂ ਦਾ ਆ? ਉਹ ਲੋਕਾਂ ਦੇ ਚੁਣੇ ਹੋਏ ਬੰਦਿਆਂ ਦਾ ਆ, ਜਿਹੜੇ ਲੋਕ ਨੇ ਉਹਨਾਂ ਦਾ ਆ, ਸਾਰਿਆਂ ਦਾ ਰਾਈਟਸ ਬਣਦਾ ਆ ਸਿਕਿਉਰਿਟੀ ਭਰਨ। ਸਰਪੰਚੀ ਜੋ ਹੋਏਗਾ, ਜੋ ਵੋਟਾਂ ਜਿਹਨੂੰ ਪੈਣਗੀਆਂ, ਪਿੰਡ ਚੁਣੇਗਾ, ਉਹ ਸਰਪੰਚ ਬਣ ਜਾਏਗਾ।
ਹਾਈ ਕੋਰਟ 'ਚ ਕੀ ਕੇਸ ਪਾਇਆ ਤੁਸੀਂ?
ਹਾਈ ਕੋਰਟ 'ਚ ਸਰ ਜੀ ਮੈਂ ਇੱਕ ਕੇਸ ਪਾਇਆ ਹੈ ਵੀ ਐਮਐਲਏ ਜੋ ਕੁਲਵੰਤ ਸਿੰਘ ਬਾਜੀਗਰ ਆ, ਉਹ ਸਾਡੇ ਨਾਲ ਤਾਨਾਸ਼ਾਹੀ ਕਰ ਰਿਹਾ, ਸਾਨੂੰ ਸਿਕਿਉਰਿਟੀ ਨਹੀਂ ਭਰਨ ਦੇ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਸਰਪੰਚ ਬਣਾਓ, ਮੈਂ ਕਹਿ ਰਿਹਾ ਵੀ ਪਿੰਡ ਦੇ ਵਿੱਚ ਜਿੰਨੇ ਬੰਦੇ ਨੇ, ਚਾਰ ਨੇ, ਪੰਜ ਨੇ, ਜੋ ਸਿਕਿਉਰਿਟੀਆਂ ਭਰਨੀਆਂ ਚਾਹੁੰਦੇ ਨੇ, ਉਹਨਾਂ ਦੇ ਡਾਕੂਮੈਂਟ ਨੇ ਜੀ ਬਿਲਕੁਲ ਸਹੀ ਨੇ, ਗ੍ਰੈਜੂਏਸ਼ਨ ਬੰਦੇ ਨੇ, ਉਹਨਾਂ ਦੇ ਡਾਕੂਮੈਂਟਾਂ ਦੇ ਵਿੱਚ ਕਮੀ ਕੱਢ ਰਹੇ ਨੇ, ਕਿਸੇ ਦੀ ਫਾਈਲ ਰਿਜੈਕਟ ਕਰ ਦਿੰਦੇ ਨੇ ਜੀ, ਕਿਹਦਾ ਕੀ ਕਰ ਦਿੰਦੇ ਨੇ ਜੀ। ਜਿਹੜਾ ਉੱਥੇ ਮੇਨ ਬੀਓ ਆ, ਐਮਐਲਏ ਦਾ ਪੀਓ ਆ ਜੀ ਖਾਸ, ਜਿਹੜਾ ਉਹਨੂੰ ਗਾਈਡ ਕਰ ਰਿਹਾ ਆ ਔਰ ਦੂਜੇ ਲੋਕਾਂ ਨੂੰ ਮਿਸਗਾਈਡ ਕਰ ਰਿਹਾ ਆ। ਮੈਂ ਜੀ ਬਿਲਕੁਲ ਅਗਰ ਉਹਨਾਂ ਨੇ ਨਹੀਂ ਸੁਣੀ ਮੇਰੀ ਔਰ ਉਹਨੇ ਮੈਨੂੰ ਹੁਣ ਧਮਕੀ ਦਿੱਤੀ ਆ, ਕਹਿੰਦਾ ਜੀ ਹਾਈ ਕੋਰਟ, ਉਹ ਹਾਈ ਕੋਰਟ ਨੂੰ ਚੈਲੰਜ ਕਰ ਰਿਹਾ ਵੀ ਹਾਈ ਕੋਰਟ 'ਚ ਪਟੀਸ਼ਨ ਪਾਉਣ ਨਾਲ ਕੀ ਹੋ ਜਾਏਗਾ। ਅਗਰ ਮੇਰੀ ਸੁਣਵਾਈ ਨਾ ਹੋਈ, ਮੈਂ ਦੁਬਾਰਾ ਫਿਰ ਮਾਨਯੋਗ ਹਾਈ ਕੋਰਟ ਕੋਲ ਜਾਵਾਂਗਾ। ਮੈਂ ਲੋਕਤੰਤਰ ਦੇ ਬਿਲਕੁਲ ਜੀ ਨਾਲ ਸਹਿਮਤ ਹਾਂ, ਮੈਂ VOTING ਕਰਾਵਾਂਗਾ, ਮੈਂ ਤਾਨਾਸ਼ਾਹੀ ਨਹੀਂ ਚੱਲਣ ਦੇਵਾਂਗਾ। ਔਰ ਉੱਪਰੋਂ ਸਰ ਜੀ ਐਮਐਲਏ ਦਾ ਖੁਦ ਬੇਟਾ ਸਟੇਟਸ ਲਾ ਰਿਹਾ ਆ, ਉਹ ਕਹਿ ਰਿਹਾ ਵੀ ਲੋਕਾਂ ਦੀ ਜ਼ਮੀਰਾਂ ਮਰ ਗਈਆਂ ਨੇ। ਮੇਰੇ ਕੋਲ ਔਨ ਰਿਕਾਰਡ ਹੈ। ਉਹ ਕਹਿ ਰਿਹਾ ਵੀ ਘੁਟਨੋਂ ਕੇ ਬਲ ਬੈਠੋ, ਉਹ ਕੁਛ ਇੱਦਾਂ ਦਾ ਉਹਨੇ ਸਟੇਟਸ ਲਾਇਆ ਹੈ ਵੀ ਇਹਦੇ ਨਾਲ ਤਾਂ ਖੜ੍ਹਾ ਹੋ ਕੇ ਮਰ ਜਾਓ। ਇੱਦਾਂ ਦੇ ਉਹ ਸਟੇਟਸ ਲਾ ਰਹੇ ਨੇ, ਜੋ ਸਰਬਸੰਮਤੀ ਨਹੀਂ ਕਰ ਰਹੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਔਰ ਤਾਨਾਸ਼ਾਹੀ ਕਰ ਰਹੇ ਨੇ। ਉਹ ਆਪਣੇ ਘਰ ਦੇ ਵਿੱਚ ਹੀ ਸਰਪੰਚੀ ਲੈ ਰਹੇ ਨੇ। ਪਹਿਲਾਂ 5 ਸਾਲ ਉਹਨੇ ਸਰਪੰਚੀ ਕੀਤੀ ਆ, ਫਿਰ ਐਮਐਲਏ ਕੀਤੀ ਆ, ਹੁਣ ਫਿਰ ਦੁਬਾਰਾ ਉਹਨੇ ਸਰਪੰਚੀ ਕੀਤੀ ਆ। ਮੇਰੇ ਪਿੰਡ ਦਾ ਹਾਲ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਬਸ ਸਾਰਾ ਮੈਂ ਨੋਟ ਕੀਤਾ ਹੋਇਆ, ਇੱਕ ਤੁਸੀਂ ਉਹ ਦੇਖ ਲਓ।
ਇਹ ਮੇਰੇ ਪਿੰਡ ਦਾ ਸਕੂਲ ਹੈ ਜੀ। ਇਹ ਮੇਰੇ ਪਿੰਡ ਦੇ ਸਕੂਲ ਦੇ ਨਾਲ ਤੁਸੀਂ ਦੇਖੋ ਜੀ ਕੀ ਹਾਲ ਹੋ ਰਿਹਾ ਆ। ਅੱਜ 2.5 ਸਾਲ ਹੋ ਗਏ ਨੇ ਐਮਐਲਏ ਬਣੇ ਹੋਏ ਨੂੰ ਔਰ 5 ਸਾਲ ਹੋ ਗਏ ਨੇ ਪਹਿਲਾਂ ਉਹਨੂੰ ਸਰਪੰਚੀ ਕਰਦੇ ਨੂੰ। ਅਗਰ ਬੰਦੇ ਨੇ 5 ਸਾਲ ਪਹਿਲਾਂ ਐਮਐਲਏ ਬਣ ਕੇ ਜਾਂ ਸਰਪੰਚ ਬਣ ਕੇ ਕੁਝ ਨਹੀਂ ਕੀਤਾ ਤੇ ਉਹ ਹੁਣ ਕੀ ਕਰ ਦੇਗਾ? ਮੇਰੇ ਕੋਲ ਔਨ ਰਿਕਾਰਡ ਬੜਾ ਕੁਛ ਹੈ ਉਹਨਾਂ ਦਾ। ਅਗਰ ਮੇਰਾ ਇੱਥੇ ਕੁਛ ਨਹੀਂ ਹੱਲ ਹੋਏਗਾ, ਮੈਂ ਉਹਨਾਂ ਦਾ ਸਾਰਾ ਰਿਕਾਰਡ ਮੈਨੂੰ ਮਾਨਯੋਗ ਹਾਈ ਕੋਰਟ ਤੋਂ ਰਿਟਾਂ ਪਾ ਕੇ ਨਾ ਮੰਗਣਾ ਪਏ, ਕੁਛ ਵੀ ਕਰਨਾ ਪਏ, ਅਗਰ ਮੈਨੂੰ ਹਾਈ ਕੋਰਟ ਦੇ ਵਿੱਚ ਮੇਰੀ ਸੁਣਵਾਈ ਨਾ ਹੋਈ, ਮੈਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਹਾਜ਼ਰ ਹੋਵਾਂਗਾ।
4 ਤਰੀਕ ਲਾਸਟ ਡੇਟ ਹੈ ਫਾਰਮ ਭਰਨ ਦੀ, ਜਾਓਗੇ ਤੁਸੀਂ ਉੱਥੇ?
ਸਰ, ਮੈਂ ਬਿਲਕੁਲ ਜਾਵਾਂਗਾ। ਮੈਨੂੰ ਪਹਿਲਾਂ ਡਰ ਸੀ ਬਈ ਕਿੱਥੇ ਉਹ ਕੁਛ ਕਰ ਨਾ ਦੇਵੇ, ਵੀ ਮੇਰੇ 'ਤੇ ਕੋਈ ਗਲਤ ਐਲੀਗੇਸ਼ਨ ਲਗਾਏ। ਇਸ ਕਰਕੇ ਮੈਂ ਪਹਿਲਾਂ ਹਾਈ ਕੋਰਟ ਤੋਂ ਆਪਣੀ ਪਰਮਿਸ਼ਨ ਲਈ ਆ। ਮੇਰੀ ਕੱਲ੍ਹ ਨੂੰ ਸੁਣਵਾਈ ਆ। ਸੁਣਵਾਈ ਤੋਂ ਬਾਅਦ ਮੈਂ ਬਿਲਕੁਲ ਜਾਵਾਂਗਾ ਜੀ ਆਪਣੇ ਕਾਗਜ਼ ਭਰਨ ਵਾਸਤੇ। ਅਗਰ ਮੇਰੇ ਕਾਗਜ਼ ਉਹ ਨਹੀਂ ਭਰੇਗਾ ਤਾਂ ਮੈਂ ਆਪਣਾ ਨਾਲ ਕੋਈ ਮੁੰਡਾ ਲੈ ਕੇ ਜਾਵਾਂਗਾ, ਮੈਂ ਉਹਦੇ ਕਾਗਜ਼ ਭਰਾਵਾਂਗਾ। ਅਗਰ ਸਰ, ਮੈਂ ਮੈਡੀਕਲ ਆ, ਮੈਡੀਕਲ ਮੇਰੇ ਕੋਲ ਡੀ ਫਾਰਮੇਸੀ ਆ ਔਰ ਬਕਾਇਦਾ ਮੇਰੇ ਕੋਲ ਲਾਇਸੈਂਸ ਆ ਉਹਦਾ ਇੰਪੋਰਟ ਐਕਸਪੋਰਟ ਦਾ। ਮੈਂ ਇੰਪੋਰਟ ਐਕਸਪੋਰਟ ਦਾ ਕੰਮ ਕਰਦਾ। ਮੈਂ ਬਿਲਕੁਲ ਚਾਹਵਾਨ ਨਹੀਂ ਆ ਸਰਪੰਚੀ ਦਾ, ਪਰ ਉਹ ਜਾਨੂੰ ਸਟੇਟਸ ਲਾ ਲਾ ਕੇ ਸਾਡੇ ਘਰੇ ਆ ਕੇ ਕਹਿ ਰਹੇ ਨੇ ਵੀ ਅਗਰ ਸਰਪੰਚ ਨਹੀਂ ਬਣਿਆ ਤੇ ਮੈਂਬਰ ਲੈ ਲਓ। ਸਾਰੇ ਪਿੰਡ ਉਹਦੇ ਬਰਖਲਾਫ ਹੈ ਜੀ। ਉਹਦੇ ਮੂੰਹ ਤੇ ਕੋਈ ਬੋਲਦਾ ਨਹੀਂ ਆ। ਉਹ ਤਾਨਾਸ਼ਾਹੀ ਕਰ ਰਿਹਾ, ਧੱਕਾ ਕਰ ਰਿਹਾ ਸਾਰਿਆਂ ਨਾਲ। ਮੇਰੀ ਹੱਥ ਜੋੜ ਕੇ ਬੇਨਤੀ ਆ ਜੀ।
ਉਹਦੇ ਤੇ ਕੋਈ ਪੁਲਿਸ ਦਾ ਪਹਿਲਾਂ ਵੀ ਕੋਈ ਪਰਚਾ ਪੁਰਚਾ ਜਿਹੜਾ ਸਰਪੰਚ ਬਣਾਇਆ?
ਕਿਹਨਾਂ ਤੇ ਜੀ?
ਜਿਹੜਾ ਹੁਣ ਸਰਪੰਚ ਬਣਿਆ ਉਹਨਾਂ ਤੇ।
ਜਿਹੜਾ ਸਰਪੰਚ ਉਹਨਾਂ ਨੇ ਸਰਬਸੰਮਤੀ ਨਾਲ ਬਣਾਇਆ, ਉਹਦੇ ਤੇ ਕੋਈ ਪੁਲਿਸ ਪਰਚਾ ਹੈਗਾ ਕੋਈ?
ਨਹੀਂ ਸਰ, ਉੱਤੇ ਕੋਈ ਪੁਲਿਸ ਪਰਚਾ ਨਹੀਂ ਆ। ਪੁਲਿਸ ਪਰਚਾ ਦੇਖੋ ਨਹੀਂ ਨਾ ਤਾਂ ਐਮਐਲਏ ਤੇ ਹੀ ਆ, ਨਾ ਜਿਹੜਾ ਬੰਦਾ ਖੜ੍ਹਾ ਨਾ ਉਹ 'ਤੇ ਆ।
ਸੋ ਲਾਸਟ ਸਵਾਲ, ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਲਾਸਟ ਮਾਨਯੋਗ ਸ੍ਰੀ ਸਾਡੇ ਸ੍ਰੀ ਭਗਵੰਤ ਮਾਨ ਜੀ, ਮੈਂ ਬੇਨਤੀ ਉਹਨਾਂ ਨੂੰ ਕਰਨਾ ਚਾਹੁੰਦਾ ਆ ਬਈ ਜੀ ਜਿਹੜੇ ਤੁਹਾਡੇ ਚੁਣੇ ਹੋਏ ਬੰਦੇ ਨੇ, ਠੀਕ ਆ, ਜੇ ਉਹ ਕੰਮ ਕਰ ਰਹੇ ਨੇ, ਪਰ ਜੀ ਸਾਡੇ ਪਿੰਡ ਦੇ ਵਿੱਚ ਜਿਹੜਾ ਸਾਡਾ ਹਲਕਾ ਆ, ਸਾਡੇ ਖੁਦ ਪਿੰਡ ਦਾ ਹਾਲ ਬੜਾ ਬੁਰਾ ਹਾਲ ਆ ਜੀ। ਉਹ ਤਾਨਾਸ਼ਾਹੀ ਕਰ ਰਿਹਾ ਵੀ ਉਹਨੂੰ ਇੱਕ ਵਾਰੀ ਸਮਝਾਇਆ ਜਾਵੇ, ਠੀਕ ਹੈ ਜੀ, ਵੀ ਜੋ ਕਿ ਲੋਕਤੰਤਰ ਦੇ ਹਿਸਾਬ ਨਾਲ ਜੇ ਲੋਕ VOTING ਕਰਾਉਣਾ ਚਾਹੁੰਦੇ ਨੇ ਤਾਂ VOTING ਹੋਏ ਜੀ। ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ।
Thank you.